ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆ ਰਿਹਾ ਕਿ ਇੱਕ ਪਿੰਡ ਜਿਹਦੇ ਬਹੱਤਰ ਘਰ ਨੇ ਤੇ ਉਹਨਾਂ ਬਹੱਤਰ ਘਰਾਂ ਦੇ ਵਿੱਚੋਂ ਇੱਕ ਸੌ ਤੀਹ ਮੈਂਬਰਾਂ ਉੱਪਰ FIR ਦਰਜ ਕੀਤੀ ਗਈ ਆ।
जिसके ऊपर FIR हुई है मुकदमा, जरा हाथ उठा दीजिए, जरा हम समझे। आपके ऊपर मुकदमा हुआ? आपके ऊपर हुआ मुकदमा? आपके ऊपर मुकदमा हुआ? आपके ऊपर?
ਇਹ FIR ਕਾਹਦੀ? ਗੁੰਡਾ ਐਕਟ ਤਹਿਤ ਇਹਨਾਂ ਜਿਹੜੇ ਇੱਕ ਸੌ ਤੀਹ ਮੈਂਬਰ ਆ, ਉਹਨਾਂ ਉੱਪਰ FIR ਦਰਜ ਕੀਤੀ ਗਈ ਆ।
मगर एक सौ पैंतीस लोगों पे मुकदमा है गुंडा एक्ट का।
अच्छा,
ਇਹ ਜਿਹੜਾ ਪੂਰਾ ਮਾਮਲਾ ਏ ਮਿਲਕੀਪੁਰ ਅਯੋਧਿਆ ਦਾ ਪਿੰਡ ਮਕੂਕਾਪੁਰਵਾ ਦਾ ਦੱਸਿਆ ਜਾ ਰਿਹਾ ਏ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਪੂਰੇ ਦਾ ਪੂਰਾ ਪਿੰਡ ਆ, ਇਹ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਆ।
मक्खू का पुरवा के हो ना?
जी, मेरा ग्राम सभा धनैचा पूरे मक्खू खां जी, उसमें मुस्लिम बाहुल क्षेत्र है जिसमें साढ़े चार सौ वोटर हैं।
हम्म, हाँ,
ਤਾਂ ਇੱਥੇ ਕੁਝ ਦਿਨਾਂ ਤੱਕ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਤਾਂ ਉਸ ਤੋਂ ਪਹਿਲਾਂ ਜਿਹੜੇ ਪਿੰਡ ਦੇ ਲੋਕ ਆ, ਇਹਨਾਂ ਤੇ ਇਹ FIR ਦਰਜ ਹੋਈ ਆ। ਉਹਨਾਂ ਤੇ ਇਹ FIR ਦਰਜ ਕਿਉਂ ਹੋਈ, ਇਹ ਤਾਂ ਪਿੰਡ ਦੇ ਲੋਕ ਕਹਿੰਦੇ ਸਾਨੂੰ ਵੀ ਨਹੀਂ ਪਤਾ ਕਿ ਸਾਡੇ ਤੇ ਇਹ FIR ਦਰਜ ਕਿਉਂ ਹੋਈ।
कैसे
कुछ बात बात हुई थी क्या? कुछ कुछ हुआ, विवाद विवाद था क्या?
कुछ भी नहीं हुआ था, कुछ भी नहीं हुआ था। मालूम नहीं कहाँ से लिस्ट here के कैसे कैसे।
ਸਭ ਤੋਂ ਹੈਰਾਨ ਕਰਨ ਵਾਲੀ ਗੱਲ ਤਾਂ ਇਹ ਆ ਕਿ ਉਸ ਪਿੰਡ ਦੇ ਜਿਹੜੇ ਵਿਕਲਾਂਗ ਲੋਕ ਨੇ, ਜਿਹੜੇ ਚੱਲ ਫਿਰਨ ਦੇ ਅਸਮਰੱਥ ਨੇ, ਚੱਲ ਫਿਰ ਨਹੀਂ ਸਕਦੇ, ਉਹਨਾਂ ਦੇ ਉੱਪਰ ਵੀ FIR ਦਰਜ ਹੋਈ ਆ, ਗੁੰਡਾ ਐਕਟ ਲਾਇਆ ਗਿਆ ਏ।
भैया आप जरा एक बार देखिए, लोगों को विश्वास नहीं होगा, समय बहुत खराब है, लोगों को पता चले कि आप दिव्यांग हैं और आपके ऊपर।
के उम्र के इस ठीक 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 जैसे देखिए जो बहत्तर जो बहत्तर साल का।
ਤੇ ਉਸ ਤੋਂ ਵੀ ਵੱਡੀ ਹੈਰਾਨੀ ਦੀ ਗੱਲ ਕਿ ਉਸ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਸਾਡੇ ਪਿੰਡ ਦੇ ਘਰ ਲੜਕੇ ਵਿਦੇਸ਼ ਗਏ ਹੋਏ ਨੇ, ਜਿਹੜੇ ਦੋ ਸਾਲ ਤੋਂ, ਚਾਰ ਸਾਲ ਤੋਂ, ਸੱਤ ਸਾਲ ਤੋਂ ਵਿਦੇਸ਼ ਦੀ ਧਰਤੀ ਤੇ ਰਹਿ ਰਹੇ ਨੇ, ਉਹਨਾਂ ਦੇ ਉੱਪਰ ਵੀ FIR ਦਰਜ ਕੀਤੀ ਗਈ ਆ, ਜਦ ਕਿ ਉਹ ਇੱਥੇ ਮੌਜੂਦ ਹੀ ਨਹੀਂ।
सऊदी।
सऊदी में रहते हैं तो सऊदी में रहते हैं तो फिर कैसे मुकदमा हो गया उन दोनों बेटों पर?
जी जी। वो ती, तीन साल हो गया उनको जाकर के।
अभी आए ही नहीं और उनका नाम मुकदमे में है।
नाम आ गया।
ਤਾਂ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰ ਰਿਹਾ, ਕਿਉਂਕਿ ਉਸ ਏਰੀਏ ਦੇ ਵਿੱਚ ਕੁਝ ਟਾਈਮ ਬਾਅਦ ਜਿਮਨੀ ਚੋਣਾਂ ਨੇ, ਸ਼ਾਇਦ ਇਸ ਕਰਕੇ ਸਾਡੇ ਨਾਲ ਇਹ ਸਾਰਾ ਧੱਕਾ ਕੀਤਾ ਜਾ ਰਿਹਾ। ਮਾਮਲੇ ਦੀ ਅਸਲ ਸੱਚਾਈ ਕੀ ਆ, ਕੁਝ ਕਹਿ ਨਹੀਂ ਸਕਦੇ, ਪਰ ਜਿਸ ਤਰੀਕੇ ਵਿਕਲਾਂਗ ਲੋਕਾਂ ਦੇ ਉੱਪਰ ਵੀ FIR ਦਰਜ ਕੀਤੀ ਗਈ ਆ, ਜਾਂ ਦੱਸਿਆ ਜਾ ਰਿਹਾ ਕਿ ਜਿਹੜੇ ਵਿਦੇਸ਼ ਵਿੱਚ ਗਏ ਲੋਕ ਨੇ ਉਹਨਾਂ ਦੇ ਉੱਪਰ ਵੀ FIR ਦਰਜ ਕੀਤੀ ਗਈ ਆ, ਤਾਂ ਮਾਮਲਾ ਕਾਫੀ ਗੰਭੀਰ ਜਾਪ ਰਿਹਾ ਏ।
हाँ,
एक साइकिल मिस्त्री वाला है, वो भी पैर से लंगड़ा है, अपंग है, उसका भी नाम उसमें आया है। बताओ, ऐसे ऐसे लोगों को लिखा दिया जो अभी खेदो तो।
अच्छा।
ਤਾਂ ਇਹ ਪੂਰੇ ਮਾਮਲੇ ਦਾ ਉਸ ਵੇਲੇ ਪਤਾ ਲੱਗਾ ਕਿਉਂਕਿ ਇੱਕ ਪੱਤਰਕਾਰ ਕੁੜੀ ਪ੍ਰਗਿਆ ਮਿਸ਼ਰਾ, ਜਿਹੜੀ ਇਸ ਪੂਰੇ ਏਰੀਏ ਦੀ ਪਿਛਲੇ ਦਿਨਾਂ ਤੋਂ ਰਿਪੋਰਟਿੰਗ ਕਰ ਰਹੀ ਆ, ਮਿਲਕੀਪੁਰ ਦੀ ਰਿਪੋਰਟਿੰਗ ਕਰ ਰਹੀ ਆ, ਕਿਉਂਕਿ ਉੱਥੇ ਇਲੈਕਸ਼ਨ ਹੋਣ ਜਾ ਰਹੇ ਆ, ਇਸ ਕਰਕੇ ਉਹ ਲਗਾਤਾਰ ਇਸ ਪੂਰੇ ਮਾਮਲੇ ਦੀ ਕਵਰੇਜ ਕਰ ਰਹੀ ਹੈ। ਤੇ ਜਦੋਂ ਉਹ ਇਸ ਪਿੰਡ ਦੇ ਵਿੱਚ ਪਹੁੰਚਦੀ ਆ ਤਾਂ ਉਸ ਵੇਲੇ ਇਸ ਪੂਰੇ ਮਾਮਲੇ ਦਾ ਪਤਾ ਲੱਗਾ। ਤਾਂ ਹੈਰਾਨੀ ਦੀ ਗੱਲ ਕਿ ਇੱਕ ਲੜਕਾ ਜਿਹਦੇ ਨਾਲ ਉਹ ਗੱਲਬਾਤ ਕਰ ਰਹੀ ਆ, ਜਿਹੜਾ ਇੱਕ ਪਾਨ ਦੀ ਦੁਕਾਨ ਚਲਾ ਰਿਹਾ, ਵਿਕਲਾਂਗ ਲੜਕਾ ਏ, ਤਾਂ ਉਹਦੇ ਉੱਪਰ ਵੀ ਐਫ ਆਈ ਆਰ ਦਰਜ ਕੀਤੀ ਗਈ ਆ, ਕਿਉਂਕਿ ਉਹ ਤਾਂ ਚੱਲ ਫਿਰਨ ਦੇ ਵੀ ਅਸਮਰੱਥ ਆ, ਚੱਲ ਫਿਰ ਵੀ ਨਹੀਂ ਸਕਦਾ, ਫੇਰ ਵੀ ਉਸ ਲੜਕੇ ਦੇ ਉੱਪਰ ਗੁੰਡਾ ਐਕਟ ਤਹਿਤ ਐਫ ਆਈ ਆਰ ਦਰਜ ਕੀਤੀ ਆ। ਤੇ ਦੂਸਰਾ ਇੱਕ ਲੜਕਾ, ਉਹ ਵੀ ਵਿਕਲਾਂਗ ਆ ਤੇ ਉਹ ਮਿਸਤਰੀ, ਸਾਈਕਲ ਦਾ ਮਿਸਤਰੀ ਆ ਉਹ ਲੜਕਾ, ਉਹਦੇ ਉੱਪਰ ਵੀ ਐਫ ਆਈ ਆਰ ਦਰਜ ਕੀਤੀ ਗਈ ਆ। ਜਿਹੜੇ ਲੜਕੇ ਇਸ ਟਾਈਮ ਵਿਦੇਸ਼ ਦੀ ਧਰਤੀ ਤੇ ਰਹਿ ਰਹੇ ਰਹਿ ਰਹੇ ਆ, ਸਾਊਦੀ ਅਰਬ ਵਿੱਚ ਗਏ ਹੋਏ ਆ ਪਿਛਲੇ ਕਾਫੀ ਸਮੇਂ ਤੋਂ, ਉਹਨਾਂ ਦੇ ਉੱਪਰ ਵੀ ਐਫ ਆਈ ਆਰ ਦਰਜ ਕੀਤੀ ਗਈ ਆ। ਉਸ ਜਿਹੜੇ ਮੁੰਡੇ ਦੋ ਸਾਊਦੀ ਅਰਬ ਰਹਿ ਰਹੇ ਆ, ਉਹਦਾ ਪਿਤਾ ਆ ਕੇ ਮੀਡੀਆ ਸਾਹਮਣੇ ਪ੍ਰਗਿਆ ਮਿਸ਼ਰਾ ਨੂੰ ਇਹ ਸਾਰੀ ਗੱਲਬਾਤ ਦੱਸ ਰਿਹਾ ਕਿ ਮੇਰੇ ਬੱਚੇ ਤਾਂ ਸਾਊਦੀ ਅਰਬ ਵਿੱਚ ਰਹਿ ਰਹੇ ਆ ਤੇ ਉਹਨਾਂ ਦੇ ਉੱਪਰ ਵੀ ਐਫ ਆਈ ਆਰ ਦਰਜ ਕੀਤੀ ਗਈ ਆ। ਹੁਣ ਇਹ ਕੀ ਮਾਮਲਾ ਹੈ, ਕਿਉਂ ਕੀਤਾ ਹੈ? ਕਿਉਂਕਿ ਪਿੰਡ ਵਾਲੇ ਕਹਿੰਦੇ ਆ ਕਿ ਸਾਨੂੰ ਤਾਂ ਕੁਝ ਪਤਾ ਨਹੀਂ, ਸਾਡੇ ਤੇ ਐਫ ਆਈ ਆਰ ਕਿਉਂ ਦਰਜ ਕੀਤੀ, ਸਾਡੇ ਪਿੰਡ ਵਿੱਚ ਕੋਈ ਲੜਾਈ ਨਹੀਂ ਹੋਈ, ਕੁਝ ਨਹੀਂ ਹੋਇਆ, ਫਿਰ ਵੀ ਸਾਡੇ ਤੇ ਐਫ ਆਈ ਆਰ ਦਰਜ ਕੀਤੀ ਗਈ। ਪੂਰੇ ਪਿੰਡ ਦੇ ਬਹੱਤਰ ਘਰ ਨੇ ਤੇ ਬਹੱਤਰ ਘਰਾਂ ਦੇ ਵਿੱਚੋਂ ਇੱਕ ਸੌ ਤੀਹ ਲੋਕਾਂ ਦੇ ਉੱਪਰ ਐਫ ਆਈ ਆਰ ਦਰਜ ਆ। ਲਗਭਗ ਹਰ ਘਰ ਦੇ, ਉਹਨਾਂ ਦਾ ਦੱਸਣਾ ਹੈ, ਪਿੰਡ ਦੇ ਲੋਕਾਂ ਦਾ ਦੱਸਣਾ ਹੈ ਕਿ ਹਰ ਘਰ ਦੇ ਦੋ ਦੋ ਤਿੰਨ ਤਿੰਨ ਮੈਂਬਰਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਆ। ਉਹਨਾਂ ਦਾ ਇਹ ਵੀ ਕਹਿਣਾ ਕਿ ਕਿਸੇ ਘਰ ਦੇ ਤਾਂ ਪੰਜ ਛੇ ਮੈਂਬਰਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਆ। ਸੋ ਉਹਨਾਂ ਦਾ ਕਹਿਣਾ ਕਿ ਜਿਹੜੇ ਲੋਕਾਂ ਨੇ ਅੱਜ ਤੱਕ ਕਦੇ ਕੋਰਟ ਕਚਹਿਰੀ ਥਾਣਾ ਦੇਖਿਆ ਵੀ ਨਹੀਂ ਸੀ ਤੇ ਉਹਨਾਂ ਦੇ ਉੱਪਰ ਵੀ ਐਫ ਆਈ ਆਰ ਦਰਜ ਕੀਤੀ ਗਈ ਆ। ਪਿਛਲੇ ਦਿਨਾਂ ਤੋਂ ਅਖਿਲੇਸ਼ ਯਾਦਵ ਜੀ ਦਾ ਵੀ ਬਿਆਨ ਆਇਆ ਕਿ ਜਿਹੜਾ ਉੱਥੇ ਪ੍ਰਸ਼ਾਸਨ ਅਯੋਧਿਆ ਦੇ ਵਿੱਚ, ਮਿਲਕੀਪੁਰ ਦੇ ਵਿੱਚ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ। ਉੱਥੋਂ ਦੇ ਐਮਪੀ ਅਵਧੇਸ਼ ਪ੍ਰਸਾਦ ਦਾ ਵੀ ਕਹਿਣਾ ਹੈ ਕਿ ਪ੍ਰਸ਼ਾਸਨ ਉੱਥੇ ਸਾਡੇ ਨਾਲ ਧੱਕਾ ਕਰ ਰਿਹਾ। ਇਲੈਕਸ਼ਨ ਦਾ ਮਾਹੌਲ ਹੈ, ਵੋਟਾਂ ਦਾ ਮਾਹੌਲ ਹੈ, ਕੀ ਪੂਰਾ ਮਾਮਲਾ ਫਿਲਹਾਲ ਇਹ ਤੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਬੇਹੱਦ ਹੈਰਾਨ ਕਰਨ ਵਾਲਾ ਇਹ ਮਾਮਲਾ ਕਿ ਛੋਟਾ ਜਿਹਾ ਪਿੰਡ, ਬਹੱਤਰ ਘਰਾਂ ਵਾਲਾ ਇੱਕ ਪਿੰਡ, ਤੇ ਉਸ ਪਿੰਡ ਦੇ ਇੱਕ ਸੌ ਤੀਹ ਮੈਂਬਰਾਂ ਦੇ ਉੱਪਰ, ਤੀਹ ਭਰਾਵਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਗੁੰਡਾ ਐਕਟ ਦੇ ਤਹਿਤ। ਪਿੰਡ ਵਾਲਿਆਂ ਦਾ ਕਹਿਣਾ ਕਿ ਸਾਨੂੰ ਤਾਂ ਇਸ ਮਾਮਲੇ ਦਾ ਪਤਾ ਹੀ ਨਹੀਂ ਸੀ। ਜਿਹੜੇ ਲੋਕ ਪਿੰਡ ਤੋਂ ਬਾਹਰ ਕੰਮ ਕਰ ਰਹੇ ਆ, ਉਹਨਾਂ ਦਾ ਵੀ ਕਹਿਣਾ ਹੈ ਕਿ ਸਾਨੂੰ ਇਸ ਪੂਰੇ ਮਾਮਲੇ ਦਾ ਕੁਝ ਨਹੀਂ ਪਤਾ ਕਿ ਸਾਡੇ ਤੇ ਐਫ ਆਈ ਆਰ ਦਰਜ ਕਿਉਂ ਕੀਤੀ ਗਈ ਆ। ਉਹਨਾਂ ਦਾ ਕਹਿਣਾ, ਉਹਦੇ ਵਿੱਚੋਂ ਕੁਝ ਜਿਹੜੇ ਹੈਗੇ ਭੈਣਾਂ ਭਰਾ, ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਇਸ ਪਿੰਡ ਵਿੱਚ ਰਹਿ ਵੀ ਨਹੀਂ ਰਹੇ, ਪਿੰਡ ਤੋਂ ਬਾਹਰ ਕੰਮ ਕਰਨ ਦੇ ਲਈ ਗਏ ਹੋਏ ਆ। ਸਾਨੂੰ ਫੋਨ ਤੇ ਸਾਡੇ ਭੈਣਾਂ ਭਰਾਵਾਂ ਨੇ ਫੋਨ ਕਰਕੇ ਦੱਸਿਆ ਕਿ ਜਿਹੜੀ ਲਿਸਟ ਪੁਲਿਸ ਨੇ ਸਾਨੂੰ ਸੌਂਪੀ ਆ ਕਿ ਆਹ ਲੋਕਾਂ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ ਆ ਗੁੰਡਾ ਐਕਟ ਤਹਿਤ, ਉਹਦੇ ਵਿੱਚ ਤੁਹਾਡਾ ਵੀ ਨਾਂ ਏ। ਤਾਂ ਪਿੰਡ ਦੇ ਭੈਣਾਂ ਭਰਾਵਾਂ ਨੇ ਸਾਨੂੰ ਫੋਨ ਕਰਕੇ ਦੱਸਿਆ, ਸਾਨੂੰ ਤਾਂ ਕੁਝ ਵੀ ਪਤਾ ਨਹੀਂ ਇਸ ਮਾਮਲੇ ਦਾ। ਫਿਲਹਾਲ ਇਹ ਪੂਰਾ ਕੀ ਮਾਮਲਾ ਏ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਉੱਥੇ ਕੁਝ ਦਿਨਾਂ ਤੱਕ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ, ਵੱਖ-ਵੱਖ ਪਾਰਟੀਆਂ ਵਾਲੇ ਇਹ ਕਹਿ ਰਹੇ ਆ, ਇਹ ਦੋਸ਼ ਲਾ ਰਹੇ ਆ ਕਿ ਉੱਥੇ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਪਰ ਪੂਰੇ ਮਾਮਲੇ ਦੀ ਕੀ ਹਕੀਕਤ ਆ, ਇਹ ਆਉਣ ਵਾਲਾ ਵਕਤ ਹੀ ਦੱਸੇਗਾ।